ਜਿਹੜਾ ਹੋਣ ਲੱਗ ਗਿਆ ਇਹ ਬਾਜੀ ਬਦਲ ਗਈ, ਕਹਿੰਦੇ ਬਦਲ ਗਈ ਬਾਜੀ, ਬਾਜੀ ਬਦਲ ਗਈ। ਇੱਕ, ਦੋ, ਤਿੰਨ, ਸਟਾਰਟ। ਇਹ ਵੀ ਇਹ ਦੂਜੀ ਵਾਰ ਮੁਕਾਬਲਾ ਜੋਰਾਂ ਦੇ ਹੁਣ ਉੱਧਰ।
ਜ਼ੋਰ ਲੱਗ ਗਿਆ।
ਓਏ ਨਹੀਂ, ਇਹ ਪਹਿਲੀ ਵਾਰ, ਇਹ ਪਹਿਲੀ ਵਾਰ ਬੰਦਾ
ਮੈਂ ਮੰਨ ਲੈਣਾ ਵੀਰ ਜੀ, ਮੈਂ ਬਸ ਹਾਰ ਗਿਆ।
ਹਾਰ ਗਿਆ ਤੇ ਇਹਨੂੰ ਤੂੰ ਜੇਤੂ ਕਰਾਰ ਦਿੰਦਾ ਵਾ।
ਇਹ ਬੰਦਾ ਜੇਤੂ ਆ।
ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਆਪਣੇ ਨਾਲ ਇਹ ਆ ਚੋਬਰ, ਇਹ ਇਹਨਾਂ ਨੇ ਪੰਜਾ ਲਾਉਣਾ ਤੇ ਆਪਾਂ ਦੇਖਣਾ ਵੀ ਕਿਹਦੇ 'ਚ ਜ਼ਿਆਦੀ ਜਾਨ ਆ, ਠੀਕ ਆ? ਕਿ- ਇਹ ਕਿੰਨੇ ਕਿੰਨੇ ਪਹਿਲਾਂ ਦੱਸ, ਕਿੰਨੇ ਕਿੰਨੇ? ਤੂੰ ਵੀ ਲਾਉਣਾ? ਕਿ- ਤੂੰ ਇਹ ਤੂੰ ਵੀ ਲਾਉਣਾ?
ਹੱਥ ਖੜੇ ਕਰ ਲਓ ਜਿਹਨੇ ਜਿਹਨੇ ਲਾਉਣਾ।
ਤੂੰ ਨਹੀਂ ਲਾਉਣਾ ਹੈ? ਤੂੰ ਲਾਉਣਾ, ਤਿੰਨਾਂ ਨੇ ਲਾਉਣਾ। ਤੂੰ ਇੱਧਰ ਆ ਜਾ, ਚੱਲ ਇੱਧਰ ਆ ਜਾ। ਸ਼ਨੀ, ਤੂੰ ਇੱਧਰ ਹੋ ਮਾੜਾ ਜਿਹਾ। ਸ਼ਨੀ, ਤੂੰ ਇੱਧਰ ਆ ਜਾ।
ਆ ਜਾਓ, ਬੈਠੋ।
ਤੇ ਆ ਤਿੰਨ ਜਾਣੇ ਹਨਾ। ਤੂੰ ਤੇਰਾ ਨਾਂ ਦੱਸ, ਆਪਦਾ ਨਾਂ ਦੱਸ ਦੇ, ਆਪਦਾ ਨਾਂ ਦੱਸ ਦੇ।
ਅਨਮੋਲ ਸਿੰਘ।
ਅਨਮੋਲ ਸਿੰਘ, ਕਿਹੜੀ ਕਲਾਸ ਪੜਦਾ?
ਟੂ।
ਟੂ ਦੇ ਵਿੱਚ ਹਨਾ। ਤੇ ਆਹ ਇਹਦਾ ਨਾਂ ਹੈਗਾ ਕਾਕਾ, ਜਸ਼ਨਦੀਪ ਸਿੰਘ ਕਾਕਾ।
ਜਸ਼ਨਦੀਪ ਸਿੰਘ।
ਤੇ ਇੱਧ- ਇੱਧ- ਇਹ ਹਾਂ, ਇਹ ਬੰਦਾ ਹੈਗਾ ਗੈਂਗਸਟਰ।
ਸਾਰੀ ਦੁਨੀਆ ਜਾਣਦੀ ਏ।
ਇਹ ਤੂੰ ਨਾਂ ਕੀ ਹੈ ਤੇਰਾ?
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ। ਤੇ ਪਹਿਲਾਂ ਪੰਜਾ ਕਿਹਦੇ ਨਾਲ ਲਾਉਣਾ ਪਹਿਲਾਂ ਉਹ ਦੱਸ। ਨਹੀਂ, ਪਹਿਲਾਂ ਤੂੰ ਮੇਰੀ ਗੱਲ ਸੁਣੋ ਵੀ ਤਿੰਨਾਂ ਚ ਤੁਹਾਡੇ ਚ ਕੌਣ ਸਮਝਦਾ ਵੀ ਮੇਰੇ ਚ ਜ਼ਿਆਦੀ ਜਾਨ ਆ? ਤਿੰਨਾਂ ਦੇ ਵਿੱਚੋਂ ਹੱਥ ਖੜਾ ਕਰੋ। ਤੂੰ ਸਮਝਦਾ ਵਾ?
ਚੱਲ ਰੌਲਾ ਰੌਲਾ ਦਿਖਾ, ਰੌਲਾ ਦਿਖਾ ਦੇ।
ਆ ਬਈ ਆ ਸਮਝਦਾ, ਆ ਬੰਦਾ ਸਮਝਦਾ, ਆ ਬੰਦਾ ਸਮਝਦਾ ਵਾ ਵੀ ਮੇਰੇ ਚ ਆ ਮੈਂ ਵੀ ਮੇਰੇ ਚ ਜ਼ਿਆਦੀ ਜਾਨ ਆ ਵਾ, ਇਹਨਾਂ ਦੋਨਾਂ ਨਾਲੋਂ ਵੀ ਮੇਰੇ ਚ ਜ਼ਿਆਦੀ ਜਾਨ ਆ।
ਮੈਂ
ਤੇ ਹੁਣ ਇਹ ਚਵਾਈਸ ਕਰੂਗਾ ਵੀ ਤੂੰ ਪਹਿਲਾਂ ਕਿਹਦੇ ਨਾਲ ਪੰਜਾ ਲਾਉਂਗਾ, ਪਹਿਲਾਂ ਤੂੰ ਦੱਸ। ਇਹਦੇ ਨਾਲ ਲਾਉਣਾ? ਚੱਲ ਇਹਦੇ ਨਾਲ ਕਹਿੰਦਾ ਮੈਂ ਪੰਜਾ ਲਾਉਣਾ ਵੀ ਹੁਣ।
ਹਾਂ, ਠੀਕ ਹੈ।
ਚੱਲ ਏਦਾਂ ਕਰ ਲੈ ਹੁਣ, ਠੀਕ ਆ? ਚੱਲ ਹਜੇ ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ।
ਇੱਕ ਮਿੰਟ, ਰੈਡੀ ਸਟੱਡੀ ਕਰਦੇ ਆ।
ਚੱਲ ਘੁੱਟ ਕੇ ਫੜ ਲਓ ਪਹਿਲਾਂ, ਹੁਣ ਤਿਆਰ ਹੋ ਜਾਓ।
ਰੁਕ ਜਾ, ਮੈਂ ਦੇਖ। ਚੱਪਲ ਦੋ, ਚੱਪਲ, ਚੱਪਲ ਦੇ। ਚੱਲ, ਮੈਂ ਰੈਡੀ ਸਟੱਡੀ ਕਰਦਾ।
ਚੱਲ ਚੱਲ ਇ- ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਰੈਡੀ ਸਟੈਡੀ ਟੂ ਸਟੈਡੀ ਤੇਰੀ ਰੈਡੀ ਰੈਡੀ ਟੈਡੀ ਇੰਡੀਆ।
ਚੱਲ ਚੱਲ, ਵਨ, ਚੱਲ ਚੱਲ ਵੀ ਮਿੱਤਰੋ, ਜ਼ੋਰ ਲੱਗ ਗਿਆ ਹੁਣ, ਇਹ ਪੂਰਾ ਮਿੱਤਰਾ ਜ਼ੋਰ ਲੱਗ ਗਿਆ ਵਾ।
ਨਹੀਂ ਨਹੀਂ ਮੁੰਡਿਆ, ਕਾਕਾ ਕਾਕਾ
ਤੇ ਹੁਣ ਇਹ ਦੇਖਦੇ ਆ, ਹੁਣ ਹੁਣ ਦੇਖਦੇ ਆ ਵੀ ਕਿਹਦੇ ਚ ਜ਼ਿਆਦੀ ਜਾਨ ਆ। ਤੇ ਇੱਕ ਇੱਕ ਅਹ, ਉਹ ਨਹੀਂ ਨਹੀਂ।
ਨਹੀਂ ਟਾਂਦਾ ਇਹ, ਇਹ ਨਹੀਂ ਲੱਗਣ ਦਿੰਦਾ ਮੁੰਡਾ ਇਹ।
ਲੱਗ ਗਿਆ।
ਚੱਲ ਵੀ ਇਹ ਇਹ ਮੁੰਡਾ ਜਿੱਤ ਗਿਆ ਹੁਣ, ਇਹ ਮੁੰਡਾ ਜਿੱਤ ਗਿਆ।
ਚੱਲ ਵੀ ਤਾੜੀਆਂ।
ਤੇ ਹੁਣ ਦੁਬਾਰਾ, ਹੁਣ ਦੁਬਾਰਾ, ਦੁਬਾਰਾ ਲਵਾਉਣਾ। ਇੱਕ ਵਾਰ ਜਿੱਤ ਗਿਆ ਇਹ ਤੇ
ਇੱਕ ਵਾਰ ਹੋਰ
ਫਾਈਨਲ, ਫਾਈਨਲ।
ਫਾਈਨਲ, ਫਾਈਨਲ ਮੈਚ ਰਹਿੰਦਾ ਹਜੇ। ਫਾਈਨਲ ਮੈਚ ਹੁਣ, ਫਾਈਨਲ ਆ ਆ ਨਹੀਂ ਫੜਨੀ, ਇਦਾਂ ਨਹੀਂ ਫੜਨਾ, ਇਦਾਂ ਨਹੀਂ ਫੜਨਾ।
ਮਾਰੋ ਬਾਬੇ ਦਾ ਨਾਮ ਨਹੀਂ ਆੜੀ।
ਹਾਂ ਹਾਂ, ਇਦਾਂ ਨਹੀਂ ਫੜਨਾ।
ਨਾਮ ਕੀ ਇਹਦਾ?
ਆ ਆ ਆ ਆ ਮੇਰੀ ਗੱਲ ਸੁਣ, ਆ ਹੱਥ ਇੱਥੇ ਰੱਖ ਉਹਨਾਂ।
ਹਾਲੇਲੂਇਆ।
ਹਾਂ ਹਾਂ ਹਾਂ, ਆ ਆ ਤੇ ਨਹੀਂ ਨਹੀਂ ਨਹੀਂ, ਇਹ ਇਹਦੇ ਨਾਲ ਨਹੀਂ, ਇਦਾਂ ਨਹੀਂ ਫੜਨਾ। ਉਹ ਫਿਰ ਤੂੰ ਇੱਕ ਹੱਥ ਨਾਲ ਜ਼ੋਰ ਲਾ ਲੈਣਾ ਤੇ ਹਾਂ ਤੇ ਹਾਂ ਹਾਂ ਹਾਂ।
ਉਹ ਨਾਮ ਤੇ ਦੱਸੋ, ਨਾਮ ਫਿਰ ਐਪਰੀਸ਼ੀਏਟ ਵੀ ਕਰਨਾ ਆਪਾਂ।
ਤੇ ਅ-
ਨਾਮ ਦੱਸ ਕਿਹਦਾ ਯਾਰ, ਤੇਰਾ ਕੀ ਹੈ?
ਮੇਰਾ ਨਾਮ ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ ਤੇ ਅਨਮੋਲ।
ਅਨਮੋਲ।
ਅਨਮੋਲ ਸਿੰਘ।
ਤੇ ਆ ਪਹਿਲਾਂ ਇੱਕ ਵਾਰ ਪੰਜਾ ਲੱਗ ਗਿਆ ਸੀ, ਹੁਣ ਦੂਜੀ ਵਾਰ ਆਪਾਂ ਫੇਰ ਲਵਾਉਣੇ।
ਅਨਮੋਲ।
ਜਸਪ੍ਰੀਤ ਸਿੰਘ ਜੀ।
ਹਾਂ, ਚੱਲ ਵੀ ਇੱਕ ਦੋ ਤਿੰਨ, ਚੱਲ ਚੱਲ ਵੀ।
ਜੱਸਾ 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 ਜੱਸਾ।
ਤਾਂ ਇਹ ਦੂਜੀ ਵਾਰ ਦੇਖਦੇ ਆ, ਇਹ ਦੂਜੀ ਵਾਰ ਜਿਹੜਾ
ਵਾਲੀ
ਅਨਮੋਲ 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 ਜੱਸਾ ਜੱਸਾ।
ਉਹ ਪਿੱਛੇ ਨੂੰ ਹੋਏ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਪਿੱਛੇ। ਵੀ ਪੂਰਾ ਜੋਰਾਂ ਦੇ ਅੱਜ, ਪੂਰਾ ਪੂਰਾ ਜੋਰਾਂ ਦੇ ਮੁਕਾਬਲਾ, ਮੁਕਾਬਲਾ ਪੂਰਾ।
ਅਨਮੋਲ ਅਨਮੋਲ।
ਅਨਮੋਲ ਅਨਮੋਲ
ਪੂਰਾ ਪੂਰਾ ਜੋਰਾਂ ਦੇ ਮੁਕਾਬਲਾ,
ਅਨਮੋਲ ਅਨਮੋਲ
ਪੂਰਾ ਪੂਰਾ ਜੋਰਾਂ ਦੇ ਵੀ ਪੂਰਾ ਮੁਕਾਬਲਾ ਜੋਰਾਂ ਦੇ। ਹੁਣ ਉਧਰ
ਕਹਿੰਦੇ ਜ਼ੋਰ ਲਾ ਕੇ ਕਹਿੰਦਾ ਮੈਂ ਹੁਣ ਨਹੀਂ ਬੋਲਦਾ, ਕਹਿੰਦਾ ਦੁਨੀਆ ਨਹੀਂ ਬੋਲਦੀ, ਰਿਕਾਰਡ ਬੋਲਦਾ ਆਪਣਾ।
ਗੋੜਕਾਰ ਮੋੜ ਦੇ ਬੰਦੇ ਦੇ ਪੂਰਾ ਜ਼ੋਰ ਲੱਗਿਆ ਹੋਇਆ ਵੀ ਜਿਹੜਾ ਜਿੰਨੇ ਲਾਤਾ ਉਹ ਜਿੱਤ ਜਾਣਾ ਉਹਨੇ।
ਕਹਿੰਦਾ ਹੁਣ
ਲਾਸਟ ਵਾਰ ਆਏ, ਲਾਸਟ ਮੌਕਾ ਏ।
ਜੱਤ ਆਣਾ ਕਹਿੰਦਾ ਮੁੰਡਾ ਹੁਣ ਕਹਿੰਦੇ ਅੰਬੂਜਾ ਸੀਮੈਂਟ ਦੀ ਟਾਇਲ ਤੋੜ ਦੇਣੀ ਮੁੰਡੇ ਨੇ।
ਲਾ ਏ ਏ ਏ ਹਾਰਨਾ ਨਹੀਂ, ਹਾਰਨਾ ਨਹੀਂ, ਪਰੇ ਕਰ।
ਇਹ ਇਹ ਜੱਸਾ ਚੋਬਰ ਅਨਮੋਲ ਨਹੀਂ ਹਾਰਦਾ ਕਹਿੰਦੇ, ਅਨਮੋਲ ਨਹੀਂ ਹਾਰਦਾ ਕਹਿੰਦੇ, ਅਨਮੋਲ ਨਹੀਂ ਹਾਰਦਾ ਕਹਿੰਦੇ।
ਇਹ, ਚੱਲ ਛੱਡ ਦੇ ਬਈ, ਛੱਡ ਦੇ, ਦੁਬਾਰਾ ਚੱਲ ਦੁਬਾਰਾ, ਕਿਉਂਕਿ ਇਹ ਬੰਦੇ ਥੱਲੇ ਡਿੱਗ ਪਏ ਸੀ।
ਆਇਆ ਆਇਆ ਰੀਤ ਲੈ ਕੇ ਮੈਸੇਜ
ਹੁਣ ਦੁਬਾਰਾ ਦੁਬਾਰਾ ਸ਼ੁਰੂ ਕਰਾਉਂਦੇ ਆ ਪੰਜਾ। ਬੰਦੇ ਬੰਦੇ ਥੱਲੇ ਹੋ ਗਏ ਸੀ।
ਕਹਿੰਦੇ ਖੂਨ ਵੀ ਨਿਕਲ ਆਇਆ, ਖੂਨ ਵੀ ਨਿਕਲ ਆਇਆ ਬੰਦੇ ਦੇ।
ਹਾਂ, ਤੇ ਦੁਬਾਰਾ ਇਹ ਪੰਜਾ ਹੁਣ ਦੁਬਾਰਾ ਲੱਗੂਗਾ ਕਿਉਂਕਿ ਬੰਦਿਆਂ ਦਾ ਜ਼ੋਰ ਇਹ ਇੱਥੇ ਸੀਗੇ ਘੜੀ ਤੇ ਘੜੀ ਤੇ, ਉਹ ਥੱਲੇ ਚੱਲ ਗਏ ਪੌੜੀਆਂ ਦੇ ਉੱਤੋਂ।
ਕਹਿੰਦੇ ਪੂਰੀ ਧੱਕ ਚੈਂਪੀਅਨ ਬਣ ਗਏ ਸਾਰੇ ਸਾਰੇ
ਤੇ ਹੁਣ ਦੁਬਾਰਾ ਇਹ ਲਾਸਟ ਮੈਚ ਆ, ਇਹ ਇਹ ਲਾਸਟ ਮੈਚ ਆ, ਜਿੰਨੇ ਪੰਜਾ ਲਾਤਾ ਤੇ ਉਹ ਜਿੱਤ ਗਿਆ ਬਸ, ਠੀਕ ਆ। ਇਧਰੋਂ ਆ ਬੰਦੇ ਨੇ ਵੀ ਨਹੀਂ ਆ ਬੰਦੇ ਨੇ ਵੀ ਨਹੀਂ ਹਾਰ ਮੰਨੀ, ਤੇ ਇਧਰੋਂ ਇਹ ਵੀ ਕਹਿੰਦਾ ਵੀ ਮੈਂ ਹੈਗਾ ਚੋਬਰ ਮੋਗੇ ਦਾ, ਇਹ ਵੀ ਮੋਗੇ ਦਾ ਚੋਬਰ ਕਹਿੰਦਾ ਮੈਂ ਵੀ ਨਹੀਂ ਹਾਰ ਮੰਨਦਾ।
ਉਹ ਐ ਕਰੋ, ਉਹ ਕਹਿੰਦਾ ਮੈਂ ਵੀ ਵਲੀਪੁਰੀਆ ਵਾ,
ਤੇ ਇੱਧਰ ਇਹ ਵੀ ਇਹ ਲੁਧਿਆਣੇ ਦਾ ਚੋਬਰ ਆ ਤੇ ਇਹ ਮੋਗੇ ਦਾ ਚੋਬਰ ਆ।
ਕਹਿੰਦਾ ਜੇ ਲੜਦੇ ਨਹੀਂ ਤੇ ਡਰਦੇ ਨਹੀਂ ਹੈਗੇ।
ਚੱਲ ਹੁਣ ਦੁਬਾਰਾ ਸ਼ੁਰੂ ਕਰਨਾ। ਚੱਲ ਬਈ, ਹੁਣ ਮੇਰੀ ਗੱਲ ਸੁਣ ਲਓ ਚੰਗੀ ਤਰ੍ਹਾਂ, ਉਹ ਚੰਗੀ ਤਰ੍ਹਾਂ ਬੈਠੋ, ਚੰਗੀ ਤਰ੍ਹਾਂ ਬਹਿ ਜਾਓ ਹੁਣ।
ਬੋਲ ਲੁਧਿਆਣੇ ਵਾਲਿਆਂ ਦੀ ਲੁਧਿਆਣੇ ਵਾਲਿਆਂ ਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ।
ਚੱਲ ਵੀ ਇੱਕ ਦੋ, ਹਾਂ ਚੱਲ ਤਿਆਰ ਹੋ ਜਾਓ ਪਹਿਲਾਂ।
ਖੜ ਜਾ, ਖੜ ਜਾ, ਖੜ ਜਾ। ਚੱਲ ਬਈ।
ਤਿਆਰ ਹੋ?
ਰੈਡੀ ਸਟੱਡੀ ਕਰ, ਛੱਡ ਚੱਪਲ, ਰੈਡੀ ਸਟੱਡੀ ਕਰ।
ਤਿਆਰ ਹੋ? ਨਾ ਨਾ ਨਹੀਂ ਫੜਨੀ, ਏਦਾਂ ਨਹੀਂ ਫੜਨਾ, ਏਦਾਂ ਨਹੀਂ ਫੜਨਾ।
ਆਜਾ ਢਿੱਲੇ ਛੱਡੋ ਹੱਥ, ਹੱਥ ਢਿੱਲੇ ਛੱਡੋ ਜੀ,
ਆ ਹਾਂ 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 ਚੱਲ ਥੱਲੇ ਨਹੀਂ।
ਬਰਾਬਰ ਕਰਾ ਯਾਰ ਇਹਨਾਂ ਨੂੰ।
ਉਹ ਮੇਰੀ ਗੱਲ ਸੁਣ ਯਾਰ, ਓਏ ਉੱਠੋ ਯਾਰ, ਤੁਸੀਂ ਉੱਠੋ ਬੜਾ ਜਿਹਾ, ਇੱਧਰ ਆਓ, ਇੱਧਰ ਆਓ, ਖੁੱਲੇ ਥਾਂ ਹੋ।
ਉਹ ਅੰਦਰ ਲਿਆਓ ਅੰਦਰ।
ਹੋ ਗਿਆ ਸ਼ੁਰੂ। ਚੱਲ ਵੀ ਇਹ ਇੱਕ,
ਚੱਲ ਰੈਡੀ ਟੈਡੀ ਇੰਡੀਆ ਗੋ। ਚੱਲ ਵੀ ਚੱਲ ਵੀ ਮਿੱਤਰਾ, ਖਿੱਚ ਦੇ।
ਚੱਲ ਵੀ ਮਿੱਤਰਾ, ਲਾਸਟ ਮੌਕਾ ਹੁਣ, ਲਾਸਟ ਮੌਕਾ ਏ। ਪੂਰੇ ਜ਼ੋਰ ਲੱਗੇ ਪੂਰੇ।
ਅਨਮੋਲ ਅਨਮੋਲ
ਪਰੇ ਹੋ, ਪਰੇ ਹੋ ਬਣਿਆ, ਪਰੇ ਹੋ ਬਣਾ।
ਅਨਮੋਲ
ਓਏ ਓਏ ਓਏ, ਆ ਚੱਕ ਬਈ, ਕੀ ਕਰਦਾ ਏ?
ਉਹ ਵੀ
ਕੀ ਹੋ ਗਿਆ?
ਰੂਲ ਤੋੜਿਆ ਨੇ, ਗੇਮ ਦਾ ਰੂਲ ਤੋੜਿਆ,
ਕੀ ਹੋ ਗਿਆ?
ਤੋੜਿਆ ਵੀਰੇ, ਰੂਲ ਤੋੜਿਆ।
ਰੂਲ ਆਊਟ ਕੀਤਾ ਕਹਿੰਦੇ।
ਰੂਹ ਤੋੜਿਆ ਇਹਨਾਂ ਨੇ।
ਹਾਂ ਹਾਂ, ਰੂਲ ਤੋੜਿਆ ਨੇ।
ਮੈਂ ਟੱਪੀ ਜਾਂਦਾ, ਚੰਗਾ ਭਲਾ ਪੰਜਾ ਲਾਤਾ ਮੈਂ।
ਆ ਦੁਬਾਰਾ ਦੁਬਾਰਾ ਪਾ ਯਾਰ, ਦੁਬਾਰਾ।
ਵੀਰ ਜੀ, ਮੈਂ ਚੰਗਾ ਭਲਾ ਪੰਜਾ ਲਾਤਾ, ਐਵੇਂ ਮਾਰਦਾ।
ਨਹੀਂ, ਤੈਨੂੰ ਕੀ ਲੱਗਦਾ ਹੁਣ, ਤੂੰ ਦੱਸ ਕੀ ਕੀ ਤੂੰ ਕੀ ਕਹਿਣਾ ਹੁਣ, ਕੀ ਕਿਹਾ ਹੈ?
ਧੱਕਾ ਧੱਕਾ ਭਾਈ, ਭਾਈ ਧੱਕਾ
ਭਾਜੀ ਕਹਦੇ ਧੱਕਾ ਕੀਤਾ ਮੇਰੇ ਨਾਲ।
ਨਹੀਂ, ਕੀ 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 ਹੋ ਗਿਆ? ਤੂੰ ਤੂੰ ਕਹਿੰਦਾ ਵੀ ਇਹ ਉਹ ਗਲਤ ਗਲਤ ਇਹਨੇ ਕੀਤਾ ਵਾ, ਦੁਬਾਰਾ ਲਾਉਣਾ ਵਾ।
ਰੂਲ ਅਨਫੋਲੋ ਕੀਤਾ ਕਹਿੰਦੇ ਮੁੰਡੇ ਨੇ ਗੇਮ ਦਾ।
ਚੱਲ ਵੀ ਇੱਕ ਇਹ ਇਹ ਬੰਦਾ ਕਹਿੰਦਾ ਵਾ ਵੀ ਜਿਹੜੇ ਰੂਲ ਸੀਗੇ ਉਹ ਇਹਨੇ ਤੋੜੇ ਆ, ਤੇ ਇੱਧਰੋਂ ਰੂਲ ਤੋੜਿਆ ਇਹਨੇ, ਤੇ ਇਧਰੋਂ ਸਾਡੀ ਜਿਹੜੇ ਬੰਦੇ ਉਹ ਵੀ ਕਹਿੰਦੇ ਵੀ ਰੂਲ ਤੋੜਿਆ।
ਹਾਂ ਵੀਰੇ, ਕੌਣ?
ਤੇ ਹੁਣ ਇੱਕ ਵਾਰ ਇਹ ਆਪਾਂ ਦੁਬਾਰਾ ਲਵਾਉਣਾ ਵਾ, ਠੀਕ ਆ? ਪੰਜਾ ਇਹ ਦੁਬਾਰਾ ਲਾਸਟ ਹੋਊਗਾ ਕਿਉਂਕਿ ਇਹਨੇ ਰੂਲ ਤੋੜਿਆ ਕਹਿੰਦੇ, ਕਿਉਂਕਿ ਇਹਨੇ ਨਾ।
ਯਾਰ ਤੁਸੀਂ ਕਿੱਧਰ ਭਜਾਈਏ? ਇੱਧਰ ਆ ਜਾਓ ਯਾਰ ਵਿੱਚ।
ਚੱਲ ਆਇਆ ਦੁਬਾਰਾ ਲਾਸਟ ਆਏ, ਠੀਕ ਆ? ਲਾਸਟ ਆ, ਪਰ ਉਹ ਤੂੰ ਰੂਲ ਨਹੀਂ ਤੋੜਨੇ, ਕੋਣੀ ਨਹੀਂ ਚੱਕਣੀ, ਠੀਕ ਆ? ਕੋਣੀ ਨਹੀਂ ਚੱਕਣੀ, ਹਾਂ ਕੋਣੀ ਨਹੀਂ ਚੱਕਣੀ ਉਹਨੇ, ਲਾਸਟ ਵਾਰ ਆ, ਠੀਕ ਆ?
ਚੱਲ ਚੱਪਲ ਦੇ ਓਏ, ਚੱਪਲ
ਤੂੰ ਆ ਹੁਣ ਫੇਰ ਫੇਰ ਨਾ ਕਹੀਂ, ਠੀਕ ਆ?
ਚੱਲ ਮੈਂ ਕਰਦਾ, ਮੈਂ ਕਰਦਾ, ਮੈਂ ਕਰਦਾ, ਮੈਂ
ਠੀਕ ਆ,
ਦੇ ਤੂੰ ਕਰ।
ਕਰਦਾ, ਮੈਂ ਕਰਦਾ।
ਚੱਲ
ਬੋਲ।
ਚੱਲ ਚੱਲ ਵੀ, ਇਹ ਲਾਸਟ ਵਾਰ ਆ ਹੁਣ। ਚੱਲ ਇੱਕ ਦੋ, ਚੱਲ ਵੀ ਸਟਾਰਟ।
ਚੱਲ ਵੀ ਸਟਾਰਟ।
ਚੱਕ ਵੀ, ਇਹ ਲਾਸਟ ਵਾਰੀ ਆ ਦੁਆ, ਇਹ ਲਾਸਟ ਵਾਰੀ ਆ, ਲਾਸਟ ਵਾਰੀ ਆ
ਚੱਕਣੀ। ਉਹ ਚੱਕ।
ਆ ਲੈ ਵੀਰੇ, ਥੋੜੀ ਚੱਕਣੀ ਆ।
ਹੋਣੀ ਵੀਰੇ ਸਾਫ ਚੱਕੀ ਆ, ਸਾਫ ਚੱਕੀ
ਯਾਰ। ਚੱਲ ਬਈ, ਇਹ ਇਹ ਬੰਦਾ ਪਤਾ ਗੱਲ ਕੀ, ਇਹ ਬੰਦਾ ਵਾਰ ਵਾਰ ਯਾਰ ਕੋਣੀ, ਇਹ ਬੰਦਾ ਪਤਾ ਪਤਾ ਗੱਲ ਕੀ, ਇਹ ਬੰਦਾ ਵਾਰ ਵਾਰ ਕਾਨੂੰਨ ਥੋੜੇ ਜਿਹਾ ਕਾਨੂੰਨ ਜਿਹੜੇ ਆਪਾਂ ਰੱਖੇ ਤੋੜ ਜਾਂਦਾ ਵਾ।
ਤੋੜਦਾ ਵਾ।
ਤੇ ਇਹ ਚੱਕਰ ਇਹ ਆ, ਤੇ ਇਹ ਬੰਦਾ ਥੋੜਾ ਜਿਹਾ ਭੋਲਾ ਵਾ, ਤੇ ਇਹਦੇ ਥਾਂ ਤੇ ਇਹਨੇ ਨਹੀਂ ਜਿੱਤਿਆ ਨਹੀਂ ਯਾਰ, ਉਹ ਨਹੀਂ ਨਹੀਂ ਜਿੱਤਿਆ ਨਹੀਂ।
ਲੈ
ਉਹ ਇਹਨੇ ਆ ਇਹਨੇ ਇਹਨੇ ਟਾਸਕ ਆ ਕਾਕੇ ਨੂੰ ਦੇਤਾ, ਆ ਕਾਕੇ ਨੂੰ ਟਾਸਕ ਦੇਤੀ ਆ ਇਹਨੇ ਤੇ।
ਉਹ ਨਹੀਂ ਨਹੀਂ ਗਰਾਰੀ ਜਾਣੀ।
ਹਾਂ ਨਹੀਂ ਕਾਕੇ ਨੂੰ,
ਉਹ ਗਿਆਨੀ ਆ ਗਿਆ, ਕਹਿੰਦੇ ਹੁਣ ਉਹਨੇ ਧੱਕ ਪਾਉਣੀ ਆ।
ਉਹ ਨਹੀਂ ਨਹੀਂ, ਆਹ ਥੋੜਾ ਜਿਹਾ ਬੰਦਾ ਹੈਗਾ ਭੋਲਾ ਇਹ।
ਬਾਜੂ ਕਰਾਂਗੇ।
ਹਾਂ, ਇਹ ਬੰਦਾ ਤੇਜ਼ ਆ, ਇਹਨੂੰ ਪਤਾ ਵੀ ਇਹ ਟਾਸਕ ਆ ਬੰਦੇ ਨੇ। ਤੂੰ ਇਹਨੂੰ ਦੇਤੀ ਟਾਸਕ, ਹਾਂ ਇਹਨੂੰ ਦੇਤੀ ਟਾਸਕ, ਤੇਰੀ ਥਾਂ ਤੇ ਇਹ ਲੜੂਗਾ, ਲੜੂਗਾ, ਠੀਕ ਆ?
ਇਹ ਰੂਲ ਨਹੀਂ ਤੋੜਨਾ। ਇਹਦੇ ਨਾਲ ਲੜੂਗਾ।
ਬੋਲ ਕੇ ਦੱਸ ਮੈਂ ਇਹਨੂੰ ਵੀ ਮੈਂ ਇਹਨੂੰ ਦੇਤੀ ਟਾਸਕ, ਠੀਕ ਆ?
ਹਾਂਜੀ ਜੀ।
ਆਹ ਕਾਕੇ ਨੂੰ ਟਾਸਕ ਦੇ ਦੀ ਆ, ਤੇ ਇਹ ਹੁਣ ਇਹਦੇ ਨਾਲ ਕਾਕਾ। ਚੱਲ ਚੱਲ ਵੀ ਚੈਲੰਜ ਇਹਨੂੰ ਇਹ ਕਰਤਾ, ਐਕਸੈਪਟ ਕਰਤਾ। ਤੂੰ ਇੱਧਰ ਆ ਜਾ ਹੁਣ ਵੀ ਕਾਕਾ ਹੁਣ ਤੇਰੀ ਥਾਂ ਤੇ ਆ ਜਾ, ਹਾਂ ਤੂੰ ਇੱਧਰ ਆ ਜਾ।
ਚੱਪਲ ਕੱਟੋ, ਚੱਕੋ ਆਪਣਾ ਪਟਾਕਾ।
ਹਾਂ ਚੱਲ ਵੀ ਕਾਕਾ ਆਊਗਾ ਹੁਣ ਤੇਰੇ ਨਾਲ। ਚੱਲ ਐ ਲਾ ਕਿੰਨੇ,
ਇਹ ਲਾਈ ਜਾਣਾ ਜੀ, ਲਾ ਜਾਣਾ।
ਕਰੋ ਗਿਆਨੀ ਹੋਣਾ ਵਾ।
ਗਿਆਨੀ
ਚੱਲ ਵੀ। ਓਏ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ। ਕਿੰਨੀ ਵਾਰ? ਦੂਜੀ ਲਾਸਟ ਵਾਰ ਆ, ਲਾਸਟ ਵਾਰ।
ਲਾਸਟ ਦੋ ਵਾਰ।
ਦੋ ਦੋ ਵਾਰ ਨਹੀਂ ਲਾਉਣਾ, ਦੋ ਵਾਰ। ਚੱਲ ਤੂੰ ਦੱਸ ਕਿੰਨੀ ਵਾਰ ਲਾਉਣਾ?
ਦੋ ਵਾਰ।
ਦੋ ਵਾਰ। ਚੱਲ ਤੂੰ ਇੱਧਰ ਆ ਜਾ, ਪਿੱਛੇ ਆ ਜਾ, ਤੂੰ ਤੂੰ ਇੱਧਰ ਆ ਜਾ, ਪਿੱਛੇ ਆ ਜਾ।
ਨਹੀਂ ਵੀਰੇ, ਜਿੱਤ ਗਿਆ ਮੁੰਡਾ, ਇੱਧਰ ਆ ਯਾਰ। ਹੁਣ
ਲਓ ਵੀ ਮਿੱਤਰੋ, ਇਹ ਪੰਜਾ ਦੋ ਵਾਰ ਲੱਗਣਾ ਵਾ
ਆਕੜ ਤੇ ਕਿੱਥੇ ਦਾ ਕਹਿੰਦੇ ਪੇਚਾ ਪੈ ਚੁੱਕਿਆ ਏ।
ਓਏ ਗੱਲ ਸੁਣ, ਉੱਥੋਂ ਦੀ ਫੜ ਰਿਹਾ ਆਵੇ, ਹੱਥ ਇੱਧਰ ਰੱਖ ਲਾ ਊਂ ਭਾਵੇਂ।
ਤੇ ਇਹ ਹੁਣ ਤੇ ਦੋ ਵਾਰ ਇਹ ਪੰਜਾ ਦੋ ਵਾਰ ਲੱਗਣਾ ਵਾ, ਤੇ ਆਹ ਪਹਿਲੀ ਵਾਰ ਆ, ਤੇ ਪਹਿਲੀ ਵਾਰ ਆਪਾਂ ਦੇਖਦੇ ਆ।
ਮੋਕੇ ਵਾਲਾ ਤੇ ਲੁਧਿਆਣੇ ਦਾ
ਚੱਲ ਵੀ ਸ਼ਨੀ,
ਆ ਜਾ ਇੱਧਰ, ਆ ਜਾ, ਆ
ਕਹਿੰਦੇ ਪੀਬੀ ਦਸ ਵਾਲਾ
ਚੱਲ ਵੀ ਚੜੀ, ਸ਼ੁਰੂ ਕਰ ਦੇ।
ਜਾ, ਆ ਜਾ, ਆ ਜਾ।
ਚੱਲ
ਸਟਾਰਟ ਤੇ ਕਰਨਾ।
ਕਰਦੀ ਗੇਮ ਸਟਾਰਟ। ਆ ਇਹਦਾ ਭਲਵਾਨ ਨੇ ਵੀ ਸਾਡਾ ਖੜਿਆ ਚੋਟੀ ਦਾ, ਕਹਿੰਦੇ ਕਹਿੰਦੇ ਲੈਣਾ ਕਹਿੰਦੇ।
ਚੱਲ, ਇਹ ਇਹਦੀ ਬਾਤ ਲੜਿਆ ਤੇ ਚੱਲ ਸ਼ੁਰੂ ਕਰ ਗਿਆ, ਉਹ ਸ਼ੁਰੂ ਕਰ ਦੇ।
ਸਟਾਰਟ ਪੂਰਾ ਉਦੋਂ ਕਰਨਾ ਚੱਲ।
ਰੈਡੀ ਰੈਡੀ ਇੰਡੀਆ, ਚੱਲ
ਇੱਕ ਦੋ ਤਿੰਨ ਸਟਾਰਟ। ਚੱਲ ਮਿੱਤਰੋ, ਪੇਚੇ ਫਸ ਗਿਆ ਹੁਣ, ਦੇਖਦੇ ਆ ਕਹਿੰਦੇ, ਦੇਖਦੇ ਆ ਕਿਤੇ ਕਿਹਦੇ ਚ ਜ਼ਿਆਦੀ
ਚਲੋ।
ਪੀਬੀ ਦਸ ਵਾਲਾ,
ਜਾਨ ਆ। ਤੇ ਹੁਣ ਇਹ
ਆ ਜਾ ਬੱਚਾ, ਆ ਜਾ।
ਪੀਬੀ ਦਸ ਵਾਲਾ, ਪੀਬੀ ਦਸ ਵਾਲਾ ਲਾਤਾ ਥੱਲੇ,
ਓ ਕਾਕਾ ਕਹਿੰਦੇ ਮਾਰ ਪਾਤੀ ਕਾਕੇ ਨੂੰ,
ਕਾਕੇ ਜਾ।
ਕਹਿੰਦੇ
ਲਾਤਾ ਕਹਿੰਦੇ ਥੱਲੇ ਐ
ਆ ਲੱਗ ਗਿਆ ਯਾਰ ਸਾਰਾ।
ਕਿੱਥੇ ਲੱਗਾ ਯਾਰ?
ਕੜਾਤੂ ਲਾਤਾ।
ਪੀਬੀ ਦਸ ਵਾਲਾ ਲਾਤਾ ਥੱਲੇ
ਕਹਿੰਦੇ ਨਹੀਂ
ਕਿੱਥੇ ਲੱਗਾ ਯਾਰ?
ਮੋਗੇ ਵਾਲਾ ਕਹਿੰਦੇ।
ਨਹੀਂ, ਬਾਹ ਮੁੜੀ ਆ, ਬਾਹ ਮੁੜੀ ਆ, ਹਜੇ ਬਾਹ ਮੁੜੀ ਆ, ਬਾਹ ਮੁੜੀ ਹੋਈ ਆ, ਪੰਜਾ ਨਹੀਂ ਲੱਗਾ, ਬਾਹ ਮੁੜੀ ਹੋਈ ਆ।
ਨਹੀਂ ਨਹੀਂ, ਬਾਹਰ ਮੁੜੀ ਹੈ। ਕਾਕਾ ਕਹਿੰਦੇ ਥੱਲੇ ਲਾਇਆ ਹੋਇਆ ਵਾ। ਕਾਕਾ ਕਹਿੰਦੇ ਥੱਲੇ ਲਾਇਆ ਹੋਇਆ ਵਾ। ਇਹ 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 ਗੱਲਾਂ ਇਹ
ਇਹ
ਆ ਲੱਗ ਗਿਆ।
ਲੱਗ ਗਿਆ ਵੀ ਲੱਗ ਗਿਆ।
ਉਹ ਲੱਗ ਗਿਆ।
ਚੱਲ ਓਏ ਨਹੀਂ, ਉਹ ਪਹਿਲੀ ਵਾਰ ਸੀ ਇਹ ਪਹਿਲੀ ਵਾਰ ਬੰਦਾ, ਓਏ ਇਹ ਬੰਦਾ ਪਹਿਲੀ ਵਾਰ ਜਿੱਤ ਗਿਆ, ਹੁਣ ਦੂਜੀ ਵਾਰ ਆ, ਆਖਰੀ ਮੌਕਾ ਇਹ, ਇਹ ਆਖਰੀ ਮੌਕਾ,
ਕਾਕਾ ਚੱਕ ਦੇ।
ਉਹ ਸਾਰਾ ਭਾਰ ਨਾ ਪਾਇਆ ਕਰ।
ਓਏ ਆਖਰੀ ਮੌਕਾ।
ਪਾ ਲਿਆ ਕਰ ਵੀਰੇ।
ਤੂੰ ਮੇਰੀ ਗੱਲ ਸੁਣ,
ਉਹ
ਹਾਂ ਠੀਕ ਆ।
ਪਹਿਲੀ
ਲੁਧਿਆਣੇ ਵਾਲਿਆ ਓਏ
ਆਇਆ।
ਪਹਿਲੀ ਵਾਰ ਇੱਧਰ ਹੋ ਜਾ ਤੂੰ।
ਆ ਗੁੱਟ
ਮੈਂ ਕਰ ਸਾਰਾ
ਲਾ ਕੇ ਵਿਖਾ ਦੇ।
ਤੇ ਮੇਰੀ ਗੱਲ ਸੁਣ ਲਾ,
ਐ ਨਹੀਂ ਹੁੰਦਾ।
ਠੀਕ ਆ, ਠੀਕ ਆ।
ਕੋਈ ਕੋਈ ਦਿਲ ਦੇ ਵਿੱਚ ਹੈ ਤੇ ਨਹੀਂ ਤੇਰੇ ਕੋਈ ਵੀ ਇਹਨੇ ਕੋਈ ਚੀਟਿੰਗ ਚੂਟਿੰਗ ਕੀਤੀ ਆ?
ਨਹੀਂ। ਨਹੀਂ।
ਘਰੇ ਜਾ ਕੇ ਰਜਾਈ 'ਚ ਬਹਿ ਕੇ ਰੋਣਾ।
ਹੈਂ, ਤੂੰ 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 ਮੰਨਦਾ ਵੀ ਇੱਕ ਵਾਰ ਮੈਂ ਹਾਰ ਗਿਆ?
ਦਿਲੋਂ ਹਾਰ ਮੰਨਦਾ।
ਤੂੰ ਮੰਨਦਾ ਇੱਕ ਵਾਰ ਵੀ ਮੈਂ ਹਾਰ ਗਿਆ?
ਹਾਰ ਗਿਆ।
ਹਾਂ, ਚੱਲ ਦੂਜੇ ਲਾਸਟ ਵਾਰ ਆਏ ਹੈ, ਠੀਕ ਆ। ਹੋਰ ਤੂੰ ਬਾਅਦ ਚੋਂ ਕਵੇਂ ਇਹਨੇ ਚੀਟਿੰਗ ਕੀਤੀ ਆ, ਠੀਕ ਆ। ਚੱਲ ਇਹ ਲਾਸਟ, ਹੁਣ ਇਹਨੂੰ ਦੱਸ ਦੇ ਤੂੰ ਵੀ ਮਤਲਬ ਇਦਾਂ ਉਦਾਂ ਨਹੀਂ ਕਰਨਾ, ਇਹਨੂੰ ਰੂਲ ਸਮਝਾ ਦੇ ਇੱਕ ਵਾਰ। ਇਹ ਲਾਸਟ ਵਾਰ ਆਏ, ਠੀਕ ਆ। ਚੱਲ ਵੀ ਮੇਰੀ ਪੰਜਾ ਵਾ, ਹੁਣ ਇਹ ਲਾਸਟ ਵਾਰ ਦਾ ਫੈਸਲਾ
ਲੰਮਾ ਨਹੀਂ ਪੈਣਾ।
ਅਰੇ ਬੀਬੀ ਦਸ ਵਾਲਾ, ਦਸ ਵਾਲਾ,
ਆਊਗਾ। ਇਹ ਲਾਸਟ ਵਾਰ, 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 ਇਹ ਲਾਸਟ ਵਾਰ ਆ ਕਹਿੰਦੇ,
ਦਸ ਵਾਲਾ ਲੈ ਗਿਆ।
ਉਹ ਵੀਰੇ ਕੋਣੀ ਚੱਕੀ ਆ ਵੀਰੇ।
ਲਾਸਟ ਵਾਰ, ਲਾਸਟ ਵਾਰ ਆਏ, ਲਾਸਟ ਵਾਰ, ਲਾਸਟ ਵਾਰ ਆਏ, ਲਾਸਟ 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 ਵਾਰ,
ਬੀਬੀ ਦਸ ਵਾਲਾ ਲੈ ਗਿਆ। ਬੀਬੀ ਦਸ ਵਾਲਾ ਲੈ ਗਿਆ, ਬੀਬੀ ਦਸ ਵਾਲਾ।
ਕੋਣੀ ਕੋਣੀ।
ਲਾਸਟ ਵਾਰ, ਲਾਸਟ ਵਾਰ ਆਏ।
ਲੁਧਿਆਣੇ ਵਾਲਾ
ਜਿਹੜਾ ਜਿਹੜਾ ਹੁਣ ਲਾ ਗਿਆ ਉਹੀ ਆਖਰੀ ਫਾਈਨਲ, ਫਾਈਨਲ ਤੇ ਜਿੱਤ ਕੇ ਹੋਣਾ ਵਾ। ਜਿਹੜਾ ਹੁਣ ਲਾ ਗਿਆ, ਇਹ ਬਾਜੀ ਬਦਲ ਗਈ ਕਹਿੰਦੇ, ਬਦਲ ਗਈ ਬਾਜੀ, ਬਾਜੀ ਬਦਲ ਗਈ, ਉਹ ਬਾਜੀ।
ਕਹਿੰਦੇ ਕਹਿੰਦੇ ਮੋਗੇ ਵਾਲਾ।
ਇਹ ਕੌਣੀ ਚੱਕੀ ਆ?
ਦੁਬਾਰਾ ਲੱਗੂ ਯਾਰ। ਕੋਣੀ ਚੱਕੀ ਆ।
ਕੌਣੀ ਚੱਕੀ ਆ?
ਪਹਿਲਾਂ ਵੀ ਚੱਕੀ ਇਹਨੇ ਕੋਣੀ, ਪਹਿਲਾਂ ਵੀ ਚੱਕੀ ਕੋਲ।
ਨਹੀਂ, ਕੌਣੀ ਚੱਕੀ ਆ?
ਹਾਂਜੀ, ਚੱਕੀ ਹੈ ਜੀ।
ਮੰਨਦਾ ਤੂੰ?
ਹਾਂਜੀ, ਮਾੜੀ ਜਿਹੀ ਕੋਣੀ ਖਿੱਚੀ ਹੈ ਜੀ ਮੇਰੀ।
ਚੱਲ ਠੀਕ ਹੈ, ਦੁਬਾਰਾ ਵੀ ਇਹ ਬੰਦਾ ਕਹਿੰਦਾ ਵੀ ਮੇਰੀ ਕੌਣੀ ਚੱਕੀ ਗਈ ਤੇ
ਕੀਤੀ ਆ ਕਰੈਕ ਗਾੜੀ ਅੜੀ ਆ ਤੇ ਠੋਕੀ ਆ।
ਤੇ ਹੁਣ ਦੁਬਾਰਾ ਫਿਰ ਚੱਲ ਫਿਰ ਮੇਰੀ ਗੱਲ ਸੁਣ ਲਓ ਓਏ, ਇੱਧਰ ਨੂੰ ਓਏ, ਇੱਧਰ ਆ, ਆ ਖੜਾ ਹੋ, ਖੜਾ ਹੋ, ਖੜਾ ਹੋ, ਚੱਲ ਦੁਬਾਰਾ।
ਯਾ ਮੋਟੇ ਸੋਹਣਿਆ, ਸੋਹਣਿਆ
ਓਏ ਲਾਸਟ ਵਾਰ ਆ, ਠੀਕ ਆ ਨਾ? ਉਹ ਮੇਰੀ ਗੱਲ ਸੁਣ, ਉਹ ਖੜੇ, ਮੇਰੀ ਗੱਲ ਸੁਣ, ਜੇ ਤੂੰ ਹੁਣ ਕੋਣੀ ਚੱਕ ਲਈ, ਠੀਕ ਆ, ਠੀਕ ਆ, ਤੇ ਤੂੰ ਹਾਰ ਜਾਣਾ ਹੁਣ ਤੂੰ, ਠੀਕ ਆ।
ਆ ਗਿਆ ਨੀ ਫਿਰ ਤੂੰ
ਹਾਂ, ਜੇ ਤੂੰ ਜੇ ਤੂੰ ਉਹਦਾ ਜੇ ਤੂੰ
ਵੀਰੇ, ਹੁਣ ਤੇ ਨਹੀਂ ਚੀਟਿੰਗ ਕਰਨੀ। ਕੈਮਰਾਮੈਨ ਹੋ ਗਿਆ ਚੇਂਜ।
ਬੋਲਣ ਨੂੰ
ਮੇਰੀ ਗੱਲ ਸੁਣ, ਜੇ ਤੂੰ ਇਹਦਾ ਜੇ ਮੇਰੀ ਗੱਲ ਸੁਣ ਲੈ ਪਹਿਲਾਂ, ਜੇ ਤੂੰ ਇਹਦਾ ਪੰਜਾ ਲਾਤਾ, ਕੋਣੀ ਤੂੰ ਚੱਕ ਲਈ, ਤੂੰ ਤਾਂ ਵੀ ਹਾਰ ਜਾਣਾ, ਠੀਕ ਆ।
ਠੀਕ ਆ।
ਕੋਣੀ ਨਹੀਂ ਚੱਕਣੀ। ਜੇ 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 ਇਹਨੇ ਤੇਰਾ ਪੰਜਾ ਲਾਤਾ, ਜੇ ਇਹਨੇ
ਤੇ ਆ ਆ ਕੋਣੀ ਐ ਰੱਖਣੀ ਆ, ਇਹ ਆ ਕੋਣੀ ਐ ਰੱਖਣੀ ਆ, ਠੀਕ ਆ?
ਟੌਫੀ ਉਹਨੂੰ ਚੱਕ ਲੱਕ ਬੁੰਮ ਬੁੰਮ ਵਾਲੀ ਟੌਫੀ ਮਿਲਣੀ ਆ।
ਇੱਥੋਂ ਹਿੱਲਣਾ ਨਹੀਂ ਆ।
ਇਹਨੂੰ ਮੈਂ ਚੁੱਕਣੀ ਨਹੀਂ ਚਾਹੀਦੀ।
ਹਾਂ,
ਇਹਨੇ ਸਾਰੇ
ਓਏ ਕੋਣੀ,
ਜੇ ਉਹ ਮੇਰੀ ਗੱਲ ਸੁਣ ਲੋ, ਜਿੰਨੇ ਕੋਣੀ ਚੱਕੀ
ਸਰੀਰ ਤੋਂ ਪਰ
ਹਾਂ, ਹਾਰ ਜਾਣਾ,
ਉਹ ਹਾਰ ਜਾਣਾ। ਜੇ ਤੂੰ ਕੋਣੀ ਚੱਕੀ ਤੂੰ ਹਾਰ ਜਾਣਾ, ਜੇ ਤੂੰ ਕੋਣੀ ਚੱਕੀ ਤੂੰ ਹਾਰ ਜਾਣਾ।
ਠੀਕ ਆ?
ਇੱਕ ਬੰਦਾ ਜਿੱਤ ਆ ਹਿੱਲ।
ਤੇ ਨਾਲੇ ਹਿੱਲਣਾ ਨਹੀਂ ਇੱਕ ਆਪਦੀ ਥਾਂ।
ਚੱਲ ਵੀ ਹੁਣ
ਆ ਕਿਵੇਂ ਬੈਠਾ ਗੋਡੇ ਗੋਡੇ ਮਾਰ ਕੇ।
ਨਹੀਂ ਨਹੀਂ ਨਹੀਂ, ਉਵੇਂ ਉਵੇਂ ਬੈਠ, ਉਵੇਂ।
ਹਾਂ,
ਉਵੇਂ ਬੈਠ, ਉਵੇਂ ਬੈਠ ਕੇ ਬੈਠ।
ਚੌਂਕੜੀ ਵੱਜੀ ਉਹਦੀ, ਚੌਂਕੜੀ ਵੱਜੀ।
ਏਦਾਂ ਏਦਾਂ ਓਏ, ਏਦਾਂ ਬਹਿ ਜਾ ਓਏ, ਏਦਾਂ ਏਦਾਂ ਬੈਠ, ਏਦਾਂ ਏਦਾਂ ਬੈਠ ਓਏ, ਏਦਾਂ ਏਦਾਂ ਬੈਠ, ਏਦਾਂ ਬਹਿ ਜਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਚੱਲ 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 ਵੀ ਵਨ,
ਨਾਲੇ ਹਿੱਲਣਾ ਨਹੀਂ ਆਪਦੀ ਜਗ੍ਹਾ ਤੋਂ।
ਚੱਲ ਵੀ ਵਨ ਟੂ ਥ੍ਰੀ ਸਟਾਰਟ। ਚੱਲ ਵੀ ਇਹ ਆਖਰੀ ਵਾਰ ਦਾ ਫੈਸਲਾ ਏ।
ਇਹ ਪੰਜਾ ਕਹਿੰਦੇ ਕਾਕਾ ਨਹੀਂ ਟਲਦਾ ਤੇ ਜੱਸਾ ਵੀ ਮਰੋ ਗਰਮੀ ਐ, ਕੋਣੀ ਨਹੀਂ ਚੱਕੀ ਕਹਿੰਦੇ ਐ ਪੇਚਾ ਅੜ ਚੁੱਕਿਆ ਵਾ ਤੇ ਮੈਸੀ ਟਰੈਕਟਰ ਵਾਂਗੂ ਖਿੱਚੀ ਹੋਈ ਜਾਂਦਾ ਬੰਦਾ ਇਹ।
ਨਹੀਂ, ਕੋਣੀ ਨੀ ਚੱਕਣੀ, ਜਿੰਨੇ ਕੋਣੀ ਚੱਕੀ ਉਹ ਹਾਰ ਜਾਣਾ। ਇਹ ਇਹ
ਓ
ਲੇਟ ਗਿਆ।
ਨਹੀਂ ਨਹੀਂ, ਚੀਟਿੰਗ ਆ।
ਨਹੀਂ ਕਹਿੰਦੇ ਪੰਜਾ ਨਹੀਂ ਕਾਕਾ,
ਲੈਟ ਗਿਆ ਉਹ, ਲੈਟ ਆ, ਲੈ, ਲੈਟ ਗਿਆ, ਲੈਟ
ਦੇਖ ਲੈ, ਲੇਟ ਗਿਆ ਵੀਰੇ, ਲੇਟ ਗਿਆ।
ਇਹ ਲੜ ਗਿਆ।
ਓਏ
ਭਾਈ ਹਾਰ ਗਿਆ ਨਾਲ
ਚੱਲ ਵੀ ਹਾਰ ਗਿਆ ਏ,
ਲੈਟ ਗਿਆ।
ਹਾਰ ਗਿਆ, ਹਾਰ ਗਿਆ।
ਨਹੀਂ ਨਹੀਂ ਨਹੀਂ, ਕਹਿੰਦਾ
ਇਹ ਖਾਤਮ ਹਾਰ ਗਿਆ।
ਹਾਰ ਗਿਆ।
ਇਹਦੇ ਨਾਲ ਪਵਾ, ਇਹਦੇ ਨਾਲ ਪਵਾ ਕੀ ਬਣਾ। ਇਹ ਬੰਦਾ ਤਾਕਤਵਰ ਆ, ਮਾੜਾ ਆ ਜੀ ਕਹਿੰਦਾ।
ਚੱਲ ਵੀ ਆ ਕਹਿੰਦੇ ਇਹ ਬੰਦੇ ਨੇ ਕਹਿੰਦੇ ਟਾਸਕ।
ਨਹੀਂ ਪੈਂਦੇ ਗੁਰਦੀਪ ਹੁਣ ਤੱਤਾ ਹੋ ਚੁੱਕਿਆ ਵਾ ਆਪ ਕੀ
ਆ ਲੋ, ਜੋ ਜਿਹੜਾ ਮਰਜ਼ੀ ਆਇਆ।
ਉਹ ਕਿੱਥੋਂ ਲਿਆ ਵਾ?
ਕਹਿੰਦਾ ਜਿਹੜਾ ਮਰਜ਼ੀ ਆ ਜਾਓ, ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ।
ਚੱਲ ਚੱਲ ਬੈ।
ਚੱਲ ਆ ਬਈ, ਓਏ ਹੁਣ ਮੇਰੀ ਗੱਲ ਸੁਣ, ਮੇਰੀ ਨਾ ਨਾ ਨਾ
ਚੱਪਾ ਲਾ ਲੈਂਦੇ ਕਹਿੰਦੇ
ਕਹਿੰਦੇ ਮੈਂ ਨਹੀਂ ਬੋਲਦਾ, ਦੁਨੀਆ
ਓਏ ਖੜ ਜਾ ਓਏ,
ਮੈਂ ਮੰਨ ਲੈਣਾ ਵੀਰ ਜੀ, ਮੈਂ ਹਾਰ ਗਿਆ।
ਹਾਰ ਗਿਆ, ਚਲੋ ਬਈ ਹਾਰ ਗਿਆ।
ਤੂੰ ਕੀ ਕੀ ਮੇਰੀ ਗੱਲ ਸੁਣ ਬਈ, ਤੂੰ ਕੀ ਕਹਿੰਦਾ ਹੁਣ? ਉਰੇ ਆ, ਮੇਰੀ ਗੱਲ ਸੁਣ।
ਮੈਂ ਮੰਨ ਲੈਣਾ ਵੀਰ ਜੀ, ਮੈਂ ਬਸ ਹਾਰ ਗਿਆ।
ਤੁਸੀਂ ਕੀ ਕਹਿਣਾ?
ਹਾਰ ਗਿਆ ਤੇ ਇਹਨੂੰ ਤੂੰ ਜੇਤੂ ਕਰਾਰ ਦਿੰਨਾ ਵਾ? ਇਹਨੂੰ ਤੂੰ ਇਹਨੂੰ ਤੂੰ ਜੇਤੂ ਕਰਾਰ ਦਿੰਨਾ?
ਇਹ ਬੰਦਾ ਜੇਤੂ ਆ, ਅੱਜ ਦਾ ਜੇਤੂ ਕਰਾਰ ਆ।
ਆਹ ਬੰਦੇ ਨੂੰ ਜੇਤੂ ਕਰਾਰ ਦਿੰਨਾ ਤੂੰ?
ਆ ਬੰਦਾ ਜਿੱਤ ਗਿਆ।
ਉਰੇ ਆ, ਮੇਰੀ ਗੱਲ ਸੁਣ, ਤੂੰ ਮੰਨਦਾ ਵੀ ਹਾਰ ਗਿਆ ਵਾਂ ਤੂੰ? ਤੂੰ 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 ਇਹਨੂੰ ਜੇਤੂ ਕਰਾਰ ਦਿੰਦਾ ਵਾ?
ਕੌਣ? ਆ ਯਾਰ ਮੰਨਣਾ ਨਾ।
ਤੇ ਫੇਰ ਫਿਰ ਜੇਤੂ ਕਰਾਰ ਕਾਹਤੋਂ ਨਹੀਂ ਦਿੱਤਾ? ਤੂੰ ਹਾਰ- ਮੰਨੀ ਜਾਂਦਾ ਵੀ ਹਾਰ ਗਿਆ ਮੈਂ।
ਇਹ ਕਹਿੰਦਾ ਕੂਹਣੀ ਚੱਕੀਏ,
ਤੂੰ ਆਪਦੇ ਮੂੰਹੋਂ ਕਹਿ ਦੇ ਬਈ ਇੱਕ ਵਾਰ
ਹਾਂ,
ਕੂਹਣੀ ਤਾਂ ਮੈਂ ਚੱਕੀ ਪੰਗੀ,
ਕਾਕਾ ਜਿੱਤ ਗਿਆ, ਮੈਂ ਹਾਰ ਗਿਆ।
ਤੂੰ ਲੰਮਾ ਪੈ ਗਿਆ, ਤੂੰ ਲੰਮਾ ਪੈ ਗਿਆ।
ਤੇ ਫਿਰ ਇਹ ਇਹ ਨ- ਇਹ ਰੋਈ ਜਾਂਦਾ, ਫਿਰ ਤਾਂ ਮੈਂ ਮੰਨਣਾ ਮੈਂ ਚੱਲ ਹਾਰ ਗਿਆ।
ਨਹੀਂ ਨਹੀਂ ਨਹੀਂ, ਚੀਟਿੰਗ ਹੈ ਵੀਰੇ, ਲੰਮਾ ਪੈ ਗਿਆ ਇੱਥੇ।
ਦੁਬਾਰਾ ਤੋਂ ਦੇਖ ਲੈਣਾ ਉਹਨੂੰ।
ਚੱਲ ਹੁਣ ਲੰਮਾ ਨਹੀਂ ਪੈਣਾ ਫਿਰ, ਆ ਜਾਓ ਫਿਰ।
ਚੱਲ ਆ, ਲਾਸਟ ਵਾਰ ਆ ਇਹ।
ਮੇਰੀ ਗੱਲ ਸੁਣ, ਤੂੰ ਵੀ ਕੋਣੀ ਨਹੀਂ ਚੱਕਣੀ ਤੇ ਤੂੰ ਵੀ ਕੋਣੀ ਨਹੀਂ ਚੱਕੀ, ਲੰਮੇ ਵੀ ਨਹੀਂ ਪੈਣਾ, ਠੀਕ ਆ?
ਬਣਾ ਮੈਂ ਐਡਦਾ ਲਾਵਾਂਗੇ।
ਆਪਦੀ ਸਟੇਜ ਤੇ ਬਹਿ ਕੇ ਲੰਮਾ।
ਹੈ ਤਿਲਕਦਾ ਵਾ। ਹੂੰ। ਥਾਂ ਚੇਂਜ ਕਰੋ ਯਾਰ, ਥਾਂ ਚੇਂਜ ਕਰੋ ਯਾਰ, ਥਾਂ ਚੇਂਜ ਕਰੋ, ਉੱਥੇ ਆ ਪੌੜੀਆਂ ਦੇ।
ਹਾਂ, ਚੇਂਜ ਕਰੋ, ਆਜੋ ਆਜੋ ਆਜੋ। ਰੀਪਲੇ ਟੈਕਸਟ ਟੂ।